ਨੂੰ ਮਾਂ ਵੀ ਦਿੱਤੀ, ਪਿਓ ਵੀ ਦਿੱਤਾ, ਭਰਾ ਵੀ ਦਿੱਤਾ, ਸਾਰਾ ਕੁਝ ਦਿੰਦਾ, ਫਿਰ ਮਹਾਰਾਜ ਉਵੇਂ ਹੀ ਵਾਪਸ ਲੈ ਜਾਂਦਾ ਜਿਹਦੇ ਜਿਹਦੇ ਜਿਵੇਂ ਕੰਮ ਆ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਨੂੰ ਕਹੀ ਜਾਵੇ ਵੀ ਦੇਖੋ ਜੀ ਉਹ ਹੁਣ ਜੇਲ੍ਹ 'ਚ ਆ, ਉਹਦੀਆਂ ਭੈਣਾਂ ਰੁਲ ਗਈਆਂ, ਫਲਾਨਾ ਹੋ ਗਿਆ, ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਆਪਾਂ ਗੁਰੂ ਦੇ ਸਿੱਖ ਹਾਂ, ਅਸੀਂ ਰੋਣਾ ਸੀ, ਆਪਾਂ ਤੁਹਾਨੂੰ ਰੋਕਿਆ ਨਹੀਂ ਗਾ ਰੋਣ ਤੋਂ। ਠੀਕ ਹੈ, ਚੰਗੀ ਗੱਲ ਆ, ਰੋਣਾ ਚਾਹੀਦਾ, ਵੈਰਾਗ ਆਉਣਾ ਚਾਹੀਦਾ, ਮਾੜੀ ਗੱਲ ਨਹੀਂ ਗੀ। ਪਰ ਹੁਣ ਜਿਹੜੇ ਮਹਾਰਾਜ ਦੀ ਮਰਜ਼ੀ ਤੋਂ ਆਪਾਂ ਉਲਟ ਰੋਵਾਂਗੇ ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ। ਠੀਕ ਆ, ਚੰਗੀ ਗੱਲ ਆ ਜੀ, ਤੁਹਾਨੂੰ ਵੈਰਾਗ ਆਇਆ, ਉਹਦਾ ਕੋਈ ਹੈਗਾ, ਪਰ ਜਿਹੜਾ ਇਨਸਾਨ ਆਇਆ ਉਹਨੇ ਜਾਣਾ ਹੀ ਆ। ਜਿਹੜਾ ਵੀ ਰੁੱਖ ਪੈਦਾ ਹੋਇਆ ਉਹਦੇ ਪੱਤੇ ਵੀ ਝੜਨੇ ਆ, ਉਹਨੇ ਵਾਪਸ ਵੀ ਜਾਣਾ ਹੈ। ਤੇ ਐਵੇਂ ਹੀ ਆਪਾਂ ਇਹ ਜਿਹੜਾ ਕੋਈ ਚੰਗਾ ਕਰਮ ਉਹ ਰਹਿ ਜਾਣਾ ਤੇ ਜਿਹੜਾ ਕੋਈ ਮਾੜਾ ਹੈ ਉਹ ਵੀ ਰਹਿ ਜਾਣਾ ਤੇ ਇਨਸਾਨ ਨੇ ਚਲੇ ਜਾਣਾ। ਸੋ ਇਸ ਕਰਕੇ ਭਾਈ।
ਐਮਪੀ ਭਾਊ ਅਮ੍ਰਿਤਪਾਲ ਦਾ ਜਿਹੜਾ ਇੱਕ ਸੁਨੇਹਾ ਹੈ ਤੁਹਾਡੇ ਅੱਗੇ ਰੱਖਣ ਲੱਗਾ ਏ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਹੁੰਦਾ ਏ ਵੀ ਕੋਈ ਭਾਊ ਦਾ ਸੁਨੇਹਾ ਆਇਆ ਤੇ ਦੱਸੋ। ਹੁਣ ਭਾਊ ਅਮ੍ਰਿਤਪਾਲ ਨੇ ਇਹ ਮੈਸੇਜ ਲਾਇਆ ਹੈ ਵੀ ਕੱਲ 17 ਤਰੀਕ ਨੂੰ ਦਿਨ ਮੰਗਲਵਾਰ punjab ਦੇ ਵਿੱਚੋਂ ਇੱਕ ਵੱਡਾ ਗੱਡੀਆਂ ਦਾ ਕਾਫਲਾ, ਸੰਗਤ ਦਾ ਕਾਫਲਾ ਦਿੱਲੀ ਜਾਊਗਾ। ਕਿੱਥੇ? ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਜਿੱਥੇ ਮਰਨ ਵਰਤ ਰੱਖ ਕੇ। ਸੋ ਸਾਰੇ punjab ਦੇ ਲੋਕ ਜਿਨ੍ਹਾਂ ਦੇ ਘਰਾਂ 'ਚ ਚੁੱਲ੍ਹਾ ਬਲਦਾ ਏ, ਜਿਹੜੇ ਭਾਊ ਅਮ੍ਰਿਤਪਾਲ ਨੂੰ ਪਿਆਰ ਕਰਦੇ ਆ, ਜਿਹੜੇ ਅਕਸਰ ਹੀ ਪੁੱਛਦੇ ਆ ਵੀ ਭਾਊ ਦਾ ਕੋਈ ਮੈਸੇਜ, ਕੋਈ ਸੁਨੇਹਾ, ਭਾਊ ਦਾ ਕੀ ਹਾਲ ਆ। ਸੋ ਭਾਊ ਚੜ੍ਹਦੀ ਕਲਾ 'ਚ ਆ, ਪਰ ਉਹਨਾਂ ਦਾ ਇੱਕ ਇਹੋ ਹੀ ਸੁਨੇਹਾ ਵੀ ਕੱਲ 17 ਤਰੀਕ ਨੂੰ ਸਾਰੇ punjab ਦੇ ਵਿੱਚੋਂ ਇੱਕ ਗੱਡੀਆਂ ਦਾ ਵੱਡੇ ਰੂਪ 'ਚ ਕਾਫਲਾ ਖਨੌਰੀ ਬਾਰਡਰ ਤੇ ਜਾਊਗਾ, ਜਿਹਦੀ ਆਰੰਭਤਾ ਹੋਣੀ ਆ ਮਖੂ ਜੇ ਜੇ ਹੋਟਲ ਆ, ਉੱਥੋਂ 9 ਵਜੇ ਕਾਫਲਾ ਚੱਲੂਗਾ। ਉੱਥੇ 9 ਵਜੇ ਸਾਰੇ punjab ਨੇ ਇਕੱਠਿਆਂ ਹੋ ਕੇ ਜਿਨ੍ਹਾਂ ਨੇ ਜਾਣਾ ਏ, ਸੋ ਉੱਥੋਂ ਰਵਾਨਾ ਹੋਣਾ ਹੈ ਤੇ ਪੜਾਅ ਦਰ ਪੜਾਅ ਆਪਾਂ ਖਨੌਰੀ ਬਾਰਡਰ ਤੇ ਪਹੁੰਚਣਾ ਹੈ। ਬਾਪੂ ਜੀ ਹੁਣੀ, ਬਾਪੂ ਤਰਸੇਮ ਸਿੰਘ ਜੀ ਹੁਣਾਂ ਦੀ ਅਗਵਾਈ 'ਚ ਇਹ ਜਿਹੜਾ ਕਾਫਲਾ ਚੱਲਣਾ ਹੈ। ਸੋ ਸਾਰੇ punjab ਦੇ ਅੱਗੇ ਭਾਊ ਅਮ੍ਰਿਤਪਾਲ ਨੂੰ ਪਿਆਰ ਕਰਨ ਵਾਲੇ ਹਰ ਉਹ ਲੋਕਾਂ ਅੱਗੇ ਬੇਨਤੀ ਆ, ਅਪੀਲ ਆ, ਤਰਲਾ ਆ, ਜਿਨ੍ਹਾਂ ਦੇ ਘਰੇ ਚੁੱਲ੍ਹਾ ਬਲਦਾ ਵੀ ਕੱਲ 17 ਤਰੀਕ ਨੂੰ ਆਪਾਂ ਇਕੱਠਿਆਂ ਹੋ ਕੇ ਖਨੌਰੀ ਬਾਰਡਰ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਐਮਪੀ ਖਡੂਰ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਇਸ ਸਮੇਂ ਡਿੱਬਰੂਗੜ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਨੇ, ਉਹਨਾਂ ਵੱਲੋਂ punjab ਦੇ ਵਿੱਚ ਆਪਣੇ ਸਮਰਥਕਾਂ ਨੂੰ, ਆਪਣੇ ਚਾਹਣ ਵਾਲਿਆਂ ਨੂੰ ਇੱਕ ਸੁਨੇਹਾ ਭੇਜਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹ ਜਲਦ ਤੋਂ ਜਲਦ ਖਨੌਰੀ ਬਾਰਡਰ ਪਹੁੰਚਣ ਕਿਸਾਨੀ ਧਰਨੇ ਦੇ ਵਿੱਚ, ਕਿਸਾਨੀ ਹੱਕ ਦੇ ਵਿੱਚ, ਕਿਸਾਨੀ ਮੰਗਾਂ ਦੇ ਲਈ। ਤੇ ਇਸ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੇ ਸਮਰਥਕਾਂ ਵੱਲੋਂ ਵਹੀਰਾਂ ਘੱਤ ਦਿੱਤੀਆਂ ਗਈਆਂ ਨੇ ਸੰਭੂ ਬਾਰਡਰ ਅਤੇ ਖਨੌਰੀ ਬਾਰਡਰ ਵੱਲ, ਜਿਸ ਦੀਆਂ ਵੀਡੀਓਜ਼ ਥਾਂ ਥਾਂ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਗੱਡੀਆਂ, ਸਕੂਟਰ, ਮੋਟਰਸਾਈਕਲ, ਟਰੈਕਟਰ, ਟਰਾਲੀਆਂ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ ਹੁਣ ਖਨੌਰੀ ਅਤੇ ਸੰਭੂ ਬਾਰਡਰ ਵੱਲ ਨੂੰ ਤੁਰ ਪਏ ਨੇ। ਤੇ ਦੋਸਤੋ, ਤੁਹਾਡਾ ਕੀ ਕਹਿਣਾ ਹੈ? ਕਿਸਾਨੀ ਸੰਘਰਸ਼ ਦੇ ਵਿੱਚ ਅੱਜ 20ਵਾਂ ਦਿਨ ਹੈ ਜਗਜੀਤ ਸਿੰਘ ਡੱਲੇਵਾਲ ਦਾ ਅਤੇ ਸਰਕਾਰਾਂ ਦੇ ਕੰਨਾਂ ਤੇ ਹਾਲੇ ਜੂੰ ਤੱਕ ਸਰਕਦੀ ਨਹੀਂ ਦਿਖ ਰਹੀ, ਕਿਉਂਕਿ ਉਹਨਾਂ ਦੇ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ ਬੇਹੱਦ ਸੁਸਤ ਤਰੀਕੇ ਦੇ ਨਾਲ, ਹਾਲੇ ਮੀਟਿੰਗਾਂ ਦਾ ਦੌਰ ਹੀ ਜਾਰੀ ਹੈ, ਜਦ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਹੀ ਜ਼ਿਆਦਾ ਨਾਸਾਜ਼ ਹੈ, ਕਿਉਂਕਿ ਜੋ ਵਿਗਿਆਨੀ ਹਨ ਤੇ ਜੋ ਡਾਕਟਰ ਹਨ ਉਹਨਾਂ ਵੱਲੋਂ ਜੋ ਰਿਸਰਚ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇੰਨੇ ਦਿਨ ਸਰੀਰ ਨੂੰ ਕੁਝ ਖਾਣ ਨੂੰ ਨਾ ਮਿਲੇ ਤਾਂ ਸਰੀਰ ਆਪਣੇ ਆਪ ਨੂੰ ਹੀ ਅੰਦਰੋਂ ਖਾਣ ਲੱਗ ਜਾਂਦਾ ਹੈ, ਆਪਣੀ ਜੋ ਕੈਲਰੀ ਦੀ ਜ਼ਰੂਰਤ ਹੁੰਦੀ ਹੈ ਉਸ ਨੂੰ ਪੂਰਾ ਕਰਨ ਦੇ ਲਈ। ਤੇ ਆਓ ਇਸ ਮੌਕੇ ਕੀ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਨੇ, ਪੂਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ ਜੀ।
ਨੂੰ ਮਾਂ ਵੀ ਦਿੱਤੀ, ਪਿਓ ਵੀ ਦਿੱਤਾ, ਭਰਾ ਵੀ ਦਿੱਤਾ, ਸਾਰਾ ਕੁਝ ਦਿੰਦਾ, ਫਿਰ ਮਹਾਰਾਜ ਉਵੇਂ ਹੀ ਵਾਪਸ ਲੈ ਜਾਂਦਾ ਜਿਹਦੇ ਜਿਹਦੇ ਜਿਵੇਂ ਕੰਮ ਆ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਨੂੰ ਕਹੀ ਜਾਵੇ ਵੀ ਦੇਖੋ ਜੀ ਉਹ ਹੁਣ ਜੇਲ੍ਹ 'ਚ ਆ, ਉਹਦੀਆਂ ਭੈਣਾਂ ਰੁਲ ਗਈਆਂ, ਫਲਾਨਾ ਹੋ ਗਿਆ, ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਆਪਾਂ ਗੁਰੂ ਦੇ ਸਿੱਖ ਹਾਂ, ਅਸੀਂ ਰੋਣਾ ਸੀ, ਆਪਾਂ ਤੁਹਾਨੂੰ ਰੋਕਿਆ ਨਹੀਂ ਗਾ ਰੋਣ ਤੋਂ। ਠੀਕ ਹੈ, ਚੰਗੀ ਗੱਲ ਆ, ਰੋਣਾ ਚਾਹੀਦਾ, ਵੈਰਾਗ ਆਉਣਾ ਚਾਹੀਦਾ, ਮਾੜੀ ਗੱਲ ਨਹੀਂ ਗੀ। ਪਰ ਹੁਣ ਜਿਹੜੇ ਮਹਾਰਾਜ ਦੀ ਮਰਜ਼ੀ ਤੋਂ ਆਪਾਂ ਉਲਟ ਰੋਵਾਂਗੇ ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ। ਠੀਕ ਆ, ਚੰਗੀ ਗੱਲ ਆ, ਜੇ ਤੁਹਾਨੂੰ ਵੈਰਾਗ ਆਇਆ ਉਹਦਾ ਕੋਈ ਹੈਗਾ, ਪਰ ਜਿਹੜਾ ਇਨਸਾਨ ਆਇਆ ਉਹਨੇ ਜਾਣਾ ਹੀ ਆ। ਜਿਹੜਾ ਵੀ ਰੁੱਖ ਪੈਦਾ ਹੋਇਆ ਉਹਦੇ ਪੱਤੇ ਵੀ ਝੜਨੇ ਆ, ਉਹਨੇ ਵਾਪਸ ਵੀ ਜਾਣਾ ਹੈ। ਤੇ ਐਵੇਂ ਹੀ ਆਪਾਂ ਇਹ ਜਿਹੜਾ ਕੋਈ ਚੰਗਾ ਕਰਮ ਉਹ ਰਹਿ ਜਾਣਾ ਤੇ ਜਿਹੜਾ ਕੋਈ ਮਾੜਾ ਹੈ ਉਹ ਵੀ ਰਹਿ ਜਾਣਾ ਤੇ ਇਨਸਾਨ ਨੇ ਚਲੇ ਜਾਣਾ। ਸੋ ਇਸ ਕਰਕੇ ਭਾਈ।
ਐਮਪੀ ਭਾਊ ਅੰਮ੍ਰਿਤਪਾਲ ਦਾ ਜਿਹੜਾ ਇੱਕ ਸੁਨੇਹਾ ਹੈ ਤੁਹਾਡੇ ਅੱਗੇ ਰੱਖਣ ਲੱਗਾ ਏ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਹੁੰਦਾ ਏ ਵੀ ਕੋਈ ਭਾਊ ਦਾ ਸੁਨੇਹਾ ਆਇਆ ਤੇ ਦੱਸੋ। ਹੁਣ ਭਾਊ ਅੰਮ੍ਰਿਤਪਾਲ ਨੇ ਇਹ ਮੈਸੇਜ ਲਾਇਆ ਹੈ ਵੀ ਕੱਲ 17 ਤਰੀਕ ਨੂੰ ਦਿਨ ਮੰਗਲਵਾਰ punjab ਦੇ ਵਿੱਚੋਂ ਇੱਕ ਵੱਡਾ ਗੱਡੀਆਂ ਦਾ ਕਾਫਲਾ, ਸੰਗਤ ਦਾ ਕਾਫਲਾ ਦਿੱਲੀ ਜਾਊਗਾ। ਕਿੱਥੇ? ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਜਿੱਥੇ ਮਰਨ ਵਰਤ ਰੱਖ ਕੇ। ਸੋ ਸਾਰੇ punjab ਦੇ ਲੋਕ ਜਿਨ੍ਹਾਂ ਦੇ ਘਰਾਂ 'ਚ ਚੁੱਲ੍ਹਾ ਬਲਦਾ ਏ, ਜਿਹੜੇ ਭਾਊ ਅੰਮ੍ਰਿਤਪਾਲ ਨੂੰ ਪਿਆਰ ਕਰਦੇ ਆ, ਜਿਹੜੇ ਅਕਸਰ ਹੀ ਪੁੱਛਦੇ ਆ ਵੀ ਭਾਊ ਦਾ ਕੋਈ ਮੈਸੇਜ, ਕੋਈ ਸੁਨੇਹਾ, ਭਾਊ ਦਾ ਕੀ ਹਾਲ ਆ। ਸੋ ਭਾਊ ਚੜ੍ਹਦੀ ਕਲਾ 'ਚ ਆ, ਪਰ ਉਹਨਾਂ ਦਾ ਇੱਕ ਇਹੋ ਹੀ ਸੁਨੇਹਾ ਵੀ ਕੱਲ 17 ਤਰੀਕ ਨੂੰ ਸਾਰੇ punjab ਦੇ ਵਿੱਚੋਂ ਇੱਕ ਗੱਡੀਆਂ ਦਾ ਵੱਡੇ ਰੂਪ 'ਚ ਕਾਫਲਾ ਖਨੌਰੀ ਬਾਰਡਰ ਤੇ ਜਾਊਗਾ, ਜਿਹਦੀ ਆਰੰਭਤਾ ਹੋਣੀ ਆ ਮਖੂ ਜੇਜੇ ਹੋਟਲ ਆ, ਉੱਥੋਂ 9 ਵਜੇ ਕਾਫਲਾ ਚੱਲੂਗਾ। ਉੱਥੇ 9 ਵਜੇ ਸਾਰੇ punjab ਨੇ ਇਕੱਠਿਆਂ ਹੋ ਕੇ ਜਿਨ੍ਹਾਂ ਨੇ ਜਾਣਾ ਹੈ, ਸੋ ਉੱਥੋਂ ਰਵਾਨਾ ਹੋਣਾ ਹੈ ਤੇ ਪੜਾਅ ਦਰ ਪੜਾਅ ਆਪਾਂ ਖਨੌਰੀ ਬਾਰਡਰ ਤੇ ਪਹੁੰਚਣਾ ਹੈ। ਬਾਪੂ ਜੀ ਹੁਣੀ, ਬਾਪੂ ਤਰਸੇਮ ਸਿੰਘ ਜੀ ਹੁਣਾਂ ਦੀ ਅਗਵਾਈ 'ਚ ਇਹ ਜਿਹੜਾ ਕਾਫਲਾ ਚੱਲਣਾ ਹੈ। ਸੋ ਸਾਰੇ punjab ਦੇ ਅੱਗੇ ਭਾਊ ਅੰਮ੍ਰਿਤਪਾਲ ਨੂੰ ਪਿਆਰ ਕਰਨ ਵਾਲੇ ਹਰ ਉਹ ਲੋਕਾਂ ਅੱਗੇ ਬੇਨਤੀ ਆ, ਅਪੀਲ ਆ, ਤਰਲਾ ਆ, ਜਿਨ੍ਹਾਂ ਦੇ ਘਰੇ ਚੁੱਲ੍ਹਾ ਬਲਦਾ ਵੀ ਕੱਲ 17 ਤਰੀਕ ਨੂੰ ਆਪਾਂ ਇਕੱਠਿਆਂ ਹੋ ਕੇ ਖਨੌਰੀ ਬਾਰਡਰ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।